ਤੇ ਉਹਦੇ ਥੱਲੇ ਕੀ ਹੈ? ਬੂਟਾ ਕੰਜਰ ਹੈ, ਬੂਟਾ ਗੋਲਕ ਚੋਰ ਹੈ, ਬੂਟੇ ਦੀ ਕੁੜੀ ਨੂੰ, ਬੂਟੇ ਦੀ ਭੈਣ ਨੂੰ, ਇਹੋ ਜਿਹੀਆਂ ਗਾਲਾਂ ਕੱਢੀਆਂ। ਦੁਬਈ ਤੋਂ ਪੋਸਟਾਂ ਪੈਂਦੀਆਂ ਨੇ ਤੇ ਸੋਧੇ ਸਾਧੇ ਲਾਉਣ ਦੀ ਵੀ ਗੱਲ ਹੁੰਦੀ ਹੈ। ਆਪੇ ਹੀ ਸਮਝ ਲਓ, ਇੱਕ ਦੁਬਈ ਤੋਂ ਆਇਆ ਸੀ ਅਮ੍ਰਿਤਪਾਲ, ਜਿਹੜਾ ਡਿਬਰੂਗੜ੍ਹ ਬੈਠਾ ਹੈ, ਤੇ ਇੱਕ ਅਮ੍ਰਿਤਪਾਲ ਮਹਿਰੋਂ ਦੁਬਈ ਨੂੰ ਭੱਜ ਗਿਆ ਕੁੜੀ ਦਾ ਕਤਲ ਕਰਕੇ। ਤਾਣਾ ਬਾਣਾ ਕੀ ਬੁਣਿਆ ਜਾਣਾ, ਪਹਿਲਾਂ ਕੀ ਬੁਣਿਆ ਸੀ, ਇਹ ਸਮਝ ਵਿੱਚ ਤੁਹਾਡੇ ਭੇਡਾਂ ਦੇ ਆਉਣਾ ਔਖਾ ਹੈ। ਅੱਜ ਚਾਰ ਪੰਜ ਗੱਲਾਂ ਕਰਨੀਆਂ ਨੇ, ਦੋ ਚਾਰ ਵੱਧ ਵੀ ਹੋ ਜਾਣਗੀਆਂ, ਸੁਣਿਓ ਧਿਆਨ ਦੇ ਨਾਲ। ਅਮ੍ਰਿਤਪਾਲ ਮਹਿਰੋਂ ਕਿੱਥੇ ਹੈ ਜੀ? ਦੁਬਈ ਚਲਾ ਗਿਆ। ਅੱਛਾ, ਥੋੜ੍ਹਾ ਜਿਹਾ ਪਿੱਛੇ ਜਾਓ, ਇੱਕ ਦੁਬਈ ਤੋਂ ਆ ਕੇ ਐਮਪੀ ਬਣਿਆ ਸੀ, ਉਹ ਕਿੱਥੇ ਬੈਠਾ ਹੈ? ਉਹ ਡਿਬਰੂਗੜ੍ਹ ਬੈਠਾ ਹੈ। ਅੱਛਾ, ਇਹਨੂੰ ਮਾੜੀ ਜਿਹੀ ਅਕਲ ਉਦੋਂ ਥੋੜ੍ਹੀ ਜਿਹੀ ਜ਼ਿਆਦਾ ਆ ਗਈ ਲੱਗਦੀ ਹੈ ਵੀ ਜਿਹੜਾ ਟਰੱਕ ਚਲਾਉਂਦਾ ਕਿ ਐਮਪੀ ਬਣ ਗਿਆ, ਉਹ ਡਿਬਰੂਗੜ੍ਹ ਬੈਠਾ ਹੈ, ਵੀ ਮੈਂ ਕਿਉਂ ਨਾ ਹੁਣ ਦੁਬਈ ਚਲਾ ਜਾਵਾਂ। ਉੱਥੋਂ ਭੱਜਿਆ ਨਾ ਕਹੋ, ਜਿਹੜੀਆਂ ਭੇਡਾਂ ਨੇ ਨਾ, ਉਹ ਉਹਨਾਂ ਦੇ ਮਿਰਚਾਂ ਲੱਗਦੀਆਂ ਨੇ ਵੀ ਭੱਜਿਆ ਕਿਉਂ ਕਹਿੰਦੇ ਹੋ। ਅੱਛਾ, ਮੈਂ ਹੁਣ ਨਵੀਂ ਗੱਲ ਸੁਣਾਉਣੀ ਆ। ਉਹ ਗੱਲ ਇਹ ਹੈ ਵੀ ਮਤਲਬ ਜਿਵੇਂ ਇਹ ਕਰਦੇ ਹੁੰਦੇ ਸਾਡੇ ਬੁੱਧੀਜੀਵੀ ਲੋਕ, ਖਾਲਿਸਤਾਨੀ ਭੇਡਾਂ ਵੀ ਕਰਦੇ ਹੁੰਦੀਆਂ। ਉਹ ਗੱਲ ਇਹ ਹੈ ਵੀ ਉਹ ਪ੍ਰੈਕਟਿਸ ਕਰਨ ਵਾਸਤੇ ਗਿਆ, ਜਿਵੇਂ ਪਹਿਲਾਂ ਅਮ੍ਰਿਤਪਾਲ ਗਿਆ ਸੀ ਉੱਥੇ, ਉੱਥੋਂ ਪ੍ਰੈਕਟਿਸ ਕਰਕੇ ਆਇਆ ਵੀ ਭਿੰਡਰਾਂਵਾਲੇ ਵਾਂਗੂ ਲੱਤਾਂ ਕਿੱਦਾਂ ਨਿਸਾਲ ਕੇ ਬੈਠਣੀਆਂ ਨੇ, ਕਿੱਦਾਂ ਬਾਟੇ ਵਿੱਚ ਚਾਹ ਪੀਣੀ ਹੈ, ਕਿੱਦਾਂ ਉਦਾਂ ਹੀ ਇੱਕ ਅੱਖ ਮੀਚ ਕੇ ਗੱਲ ਕਰਨੀ ਹੈ, ਉਦਾਂ ਹੀ ਵੱਡੀ ਕਿਰਪਾਨ, ਕਾਲੀਆਂ ਚੱਪਲਾਂ ਲਿਬੜੀਆਂ ਹੋਈਆਂ, ਵੀ ਜਾਣੀ ਕਿ ਉਦਾਂ ਦੀ ਪ੍ਰੈਕਟਿਸ ਕਰਕੇ ਹੋ ਸਕਦਾ ਵਾਪਸੀ ਹੋ ਜੇ, ਪਰ ਲੱਗਦਾ ਨਹੀਂ, ਜੁੱਤੀਆਂ ਜ਼ਿਆਦਾ ਪੈਣਗੀਆਂ। ਇੰਨੀ ਕੁ ਗੱਲ ਤਾਂ ਇਹ ਚੇਤੇ ਰੱਖਿਓ। ਹੁਣ ਇੱਕ ਗੱਲ ਹੋਰ ਐਡ ਕਰਨੀ ਆ। ਜਿਹੜੇ ਬੰਦੇ ਨਾ ਫੇਸਬੁੱਕ ਤੇ ਮੇਰੇ ਚੈਨਲ ਤੇ ਆ ਕੇ ਕਮੈਂਟ ਕਰਕੇ ਕਈ ਵਾਰੀ ਗਾਲੀ ਗਲੋਚ ਕਰਦੇ ਆ ਕਿ ਤੁਸੀਂ ਅਮ੍ਰਿਤਪਾਲ ਮਹਿਰੋਂ ਵਰਗੇ ਤਾਂ ਸੂਰਮੇ ਨੇ, ਜੇ ਉਹ ਵਾਕਈ ਸੂਰਮੇ ਨੇ ਤਾਂ ਤੁਹਾਡੇ ਵਿੱਚੋਂ ਕਿਹੜਾ ਹੈ ਵੀ ਉਹਨਾਂ ਸੂਰਮਿਆਂ ਨੂੰ ਰਿਸ਼ਤਾ ਕਰਨਾ ਹੈ? ਕਿਉਂਕਿ ਸੂਰਮਾ ਤਾਂ ਬਾਰ-ਬਾਰ ਤਾਂ ਜੰਮਦਾ ਨਹੀਂ। ਲੱਭਦੇ ਆ ਲੋਕ ਵੀ ਅਸੀਂ ਆਪਣੀ ਕੁੜੀ ਦਾ ਰਿਸ਼ਤਾ ਵਧੀਆ ਮੁੰਡੇ ਨੂੰ ਕਰਨਾ ਹੈ, ਕਿਸੇ ਵਿੱਚ ਕੋਈ ਐਬ ਨਾ ਹੋਵੇ। ਸੂਰਮੇ ਨੇ ਉਹ। ਕਿਹੜਾ ਤੁਹਾਡੇ ਵਿੱਚੋਂ ਜਿਹੜਾ ਇਹਨਾਂ ਸੂਰਮਿਆਂ ਨੂੰ, ਕੁੜੀ ਮਾਰਨ ਵਾਲਿਆਂ ਨੂੰ, ਕਤਲ ਕਰਨ ਵਾਲਿਆਂ ਨੂੰ, ਭਗੌੜਿਆਂ ਨੂੰ ਰਿਸ਼ਤਾ ਕਰਨਾ ਚਾਹੁੰਦਾ ਹੈ? ਹੈ ਕੋਈ ਤੁਹਾਡੇ ਵਿੱਚ? ਮੈਨੂੰ ਬੜੇ ਨੇ ਕਿਹਾ, ਤੁਹਾਡੀ ਕੁੜੀ ਸੀ ਕਮਲ ਕੌਰ, ਤੁਹਾਡੀ ਬੇਟੀ ਸੀ, ਤੁਹਾਨੂੰ ਇਤਰਾਜ਼ ਹੋਇਆ, ਇਹ ਗੱਲਾਂ ਕੀਤੀਆਂ। ਹੁਣ ਆਪਾਂ ਕਹਿ ਦਿੰਦੇ ਹਾਂ ਵੀ ਜਿਹੜੇ ਆ ਸੂਰਮੇ ਭਗੌੜੇ ਨੇ, ਭੱਜੇ ਨੇ, ਇਹਨਾਂ ਨੂੰ ਰਿਸ਼ਤਾ ਕਿਹਨੇ ਕਰਨਾ ਹੈ? ਦਿਖਾਓ ਜਿਗਰਾ ਵੀ ਸਾਡੀ ਕੁੜੀ ਦੇ ਘਰ ਵਾਲਾ ਸੂਰਮਾ ਹੈ, ਦਿਖਾਓ ਜਿਗਰਾ। ਪਰ ਨਹੀਂ, ਹੁਣ ਭੇਡਾਂ ਚੀਕਾਂ ਮਾਰਦੀਆਂ ਨੇ ਵੀ ਇਹ ਕੀ ਹੋ ਗਿਆ, ਵੀ ਅਸੀਂ ਤਾਂ ਪਿੱਛੇ ਸਟੈਂਡ ਲੈ ਲਿਆ ਸੀ, ਖੜ੍ਹ ਗਏ ਸੀ, ਹੁਣ ਪੂਛ ਨੂੰ ਅੱਗ ਲੱਗੀ ਹੋਈ ਹੈ। ਮੈਂ ਕਿਹਾ ਸੀ, ਮੈਂ ਕਿਹਾ ਚਲੂਣੇ ਲੜਨ ਲਾ ਦੂੰ, ਲੜਦੇ ਆ ਹੁਣ, ਮਿਰਚਾਂ ਵੀ ਲੜੀਆਂ ਹੋਣਗੀਆਂ। ਤੇ ਕਈਆਂ ਦੇ ਪਾਥਰੀ ਸੀ, ਉਹ ਵੀ ਸ਼ਾਇਦ ਖੁਰ ਗਈ ਹੋਣੀ ਹੈ, ਕਿਉਂਕਿ ਜਦੋਂ ਮੈਨੂੰ ਸੁਣਦਾ ਅਗਲਾ, ਫਿਰ ਘਬਰਾਹਟ ਤਾਂ ਹੁੰਦੀ ਆ ਨਾ, ਪਸੀਨੋ ਪਸੀਨੀ ਹੋ ਜਾਂਦੇ ਆ ਤੇ ਫਿਰ ਪੱਥਰੀ ਵੀ ਖੁਰ ਜਾਂਦੀ। ਚਲੋ ਉਹਦਾ ਫਾਇਦਾ ਵੀ ਦਵਾਈ ਲੈਣ ਦੀ ਲੋੜ ਨਹੀਂ ਪੈਂਦੀ। ਤੇ ਕੱਲ੍ਹ ਫੋਨ ਜਿੰਨੇ ਆਏ ਸੀ ਨਾ, ਓਨੇ ਅੱਜ ਨਹੀਂ ਆਏ। ਅੱਜ ਕਿਉਂ ਨਹੀਂ ਆਏ? ਕਿਉਂਕਿ ਥੋੜ੍ਹੀ ਜਿਹੀ ਠੰਡ ਪਈ ਹੈ ਵੀ ਸੂਰਮਾ ਤਾਂ ਦੁਬਈ ਭੱਜ ਗਿਆ।
ਤੇ ਹੁਣ ਫੋਨ ਕਰਕੇ ਕਹਿਣ ਕਿ ਕਈਆਂ ਨੂੰ ਖਬਰ ਦਾ ਪਤਾ ਨਹੀਂ, ਜਿਹੜੇ ਸੁੱਤੇ ਸਾਤੇ ਪਏ ਸੀ, ਕਿਉਂਕਿ ਕੈਨੇਡਾ ਅਮਰੀਕਾ ਰਾਤ ਹੁੰਦੀ ਹੈ, ਤੇ ਜਦੋਂ ਫੋਨ ਦੇਖਿਆ ਹੋਊ, ਖਬਰ ਚੱਲਦੀ ਹੋਣੀ ਹੈ ਵੀ ਅੰਮ੍ਰਿਤਪਾਲ ਇੱਕ ਜਨਾਨੀ ਦਾ ਕਤਲ ਕਰਨ ਵਾਲਾ ਭੱਜ ਗਿਆ, ਤੇ ਫਿਰ ਸੁਣਿਆ ਹੋਣਾ ਵੀ ਯਾਰ ਕੀ ਕਹਿ ਬੈਠੇ। ਮੈਂ ਸਕਰੀਨਸ਼ਾਟ ਦਿਖਾ ਦਿੰਦਾ, 15 ਕੁ ਬੰਦਿਆਂ ਦੀ ਮਾਫੀ ਮੇਰੇ ਕੋਲੇ ਆ ਗਈ, ਕਹਿੰਦੇ ਤੁਸੀਂ ਸਹੀ ਕਿਹਾ ਸੀ, ਸਾਥੋਂ ਗਲਤ ਬੋਲਿਆ ਗਿਆ। ਕੱਢੋ ਗਾਲਾਂ, ਕੋਈ ਨਹੀਂ। ਅੱਛਾ, ਇੱਕ ਹੋਰ ਗੱਲ, ਇੱਕ ਮੇਰਾ ਸ਼ਾਰਟ ਨਾ ਇੰਸਟਾਗ੍ਰਾਮ ਤੇ 5 ਮਿਲੀਅਨ ਚੱਲ ਗਿਆ, 5 ਮਿਲੀਅਨ। ਇਹ ਮੈਂ ਤਾਂ ਨਹੀਂ ਕਹਿੰਦਾ ਵੀ ਪੈਸੇ ਆਉਣਗੇ, ਪੈਸੇ ਤਾਂ ਆਉਂਦੇ ਨਹੀਂ ਉੱਥੋਂ। ਚੱਲ ਗਿਆ 5 ਮਿਲੀਅਨ, 50 ਲੱਖ ਬੰਦਿਆਂ ਨੇ ਦੇਖ ਲਿਆ। ਤੇ 50 ਨੂੰ 4 ਨਾਲ ਗੁਣਾ ਕਰ ਲਓ, ਬਹੁਤੇ ਬੰਦਿਆਂ ਨੇ ਗਾਂਹ ਫਾਰਵਰਡ ਵੀ ਕੀਤਾ ਹੋਇਆ, ਜਾਣੀ ਕਿ 3-2.5 ਕਰੋੜ ਬੰਦੇ ਨੇ ਦੇਖ ਲਿਆ। ਤੇ ਉਹਦੇ ਥੱਲੇ ਕੀ ਹੈ? ਬੂਟਾ ਕੰਜਰ ਹੈ, ਬੂਟਾ ਗੋਲਕ ਚੋਰ ਹੈ, ਬੂਟੇ ਦੀ ਕੁੜੀ ਨੂੰ, ਬੂਟੇ ਦੀ ਭੈਣ ਨੂੰ, ਇਹੋ ਜਿਹੀਆਂ ਗਾਲਾਂ ਕੱਢੀਆਂ। ਅੱਛਾ, ਉਹਦੇ ਵਿੱਚ ਇੱਕ ਕਮੈਂਟ ਮੈਨੂੰ ਕਿਸੇ ਨੇ ਸਪੈਸ਼ਲੀ ਕਰਕੇ ਭੇਜਿਆ, ਉਹ ਕਹਿੰਦੇ, "ਗਿਆਨੀ ਜੀ, ਇਹ ਪਤਾ ਕੌਣ ਨੇ?" ਮੈਂ ਕਿਹਾ, "ਦੱਸੋ ਜੀ।" ਕਹਿੰਦਾ, "ਇਹ ਉਹੀ ਕਤੀੜ ਹੈ ਜਿਹੜੀ ਕਮਲ ਕੌਰ ਨੂੰ ਫੋਲੋ ਕਰਦੀ ਸੀ। ਇਹ ਉਹੀ ਲਫੰਡਰ ਨੇ," ਕਹਿੰਦਾ, "ਜਿਹੜੇ ਤੁਹਾਨੂੰ ਗਾਲਾਂ ਕੱਢਦੇ ਨੇ। ਇਹ," ਕਹਿੰਦਾ, "ਇੱਕ ਦਿਨ ਕਮਲ ਕੌਰ ਨੂੰ ਵੀ ਫੋਲੋ ਕਰਦੇ ਸੀ ਇੰਸਟਾਗ੍ਰਾਮ ਤੇ।" ਵਾਕਈ ਇਹਦੇ ਵਿੱਚ ਕੋਈ ਦੋ ਰਾਵਾਂ ਨਹੀਂ, ਇਹ ਉਹੀ ਨੇ। ਚਲੋ, ਹੁਣ ਜਿਹੜੇ ਕਈਆਂ ਨੇ ਮੈਨੂੰ ਵੀ, ਮੈਂ ਨਾਂ ਕਾਹਨੂੰ ਲੈਣਾ ਇਹਨਾਂ ਦਾ, ਇਹਨਾਂ ਦਾ ਨਾਂ ਲੈਣਾ ਹੀ ਚੰਗਾ ਨਹੀਂ ਹੁੰਦਾ, ਬਥੇਰਾ ਕੁਝ ਬੋਲਿਆ, ਤੁਸੀਂ ਬਲਾਤਕਾਰ ਦਾ ਇਲਜ਼ਾਮ ਲਾਤਾ। ਨਾ ਜੀ, ਇਲਜ਼ਾਮ ਨਹੀਂ ਲਾਇਆ। ਅਸੀਂ ਤਾਂ ਦੱਸਿਆ ਤੁਹਾਨੂੰ ਵੀ ਜਿਹੜੇ ਫੋਨ ਫੜੇ ਉਹ ਕੁੜੀ ਦੇ ਕੋਲੋਂ ਅੰਮ੍ਰਿਤਪਾਲ ਮਹਿਰੋਂ ਨੇ, ਪਾਸਵਰਡ ਮੰਗਿਆ ਫੋਨ ਦਾ, ਪਰਸਨਲ ਆਈਡੀਆਂ ਮੰਗੀਆਂ, ਉਹ ਫੋਨ ਵਿੱਚ ਇਹੋ ਜਿਹਾ ਕੀ ਸੀ ਜਿਹੜਾ ਉਹ ਕੁੜੀ ਨੂੰ ਮਾਰਨਾ ਪਿਆ? ਇਹ ਸਵਾਲ ਬਹੁਤ ਵੱਡੇ ਨੇ, ਬਹੁਤ ਵੱਡੇ ਨੇ। ਇੰਨੀ ਗੱਲ ਮੈਨੂੰ ਲੱਗਦਾ ਬਹੁਤ ਲੱਗਦੀ ਹੈ। ਤੇ ਹੁਣ ਦੁਬਈ ਤੋਂ ਪੋਸਟਾਂ ਪੈਂਦੀਆਂ ਨੇ ਤੇ ਸੋਧੇ ਸਾਧੇ ਲਾਉਣ ਦੀ ਵੀ ਗੱਲ ਹੁੰਦੀ ਹੈ, ਪਰ ਗੱਲ ਬਾਅਦ ਵਿੱਚ ਕਹੂੰਗਾ, ਅੱਜ ਇੰਨੀ ਕੁ ਸੁਣ ਲਓ। ਜੇ ਕਿਸੇ ਦੇ ਚਲੂਣੇ ਲੜਦੇ ਹੋਣ, ਮਿਰਚਾਂ ਲੜਦੀਆਂ ਹੋਣ ਜਾਂ ਪੱਥਰੀ ਹੋਵੇ ਤਾਂ ਮੈਸੇਜ ਕਰ ਲਿਓ, ਕੱਲ੍ਹ ਨੂੰ ਦਵਾਈ ਹੋਰ ਬਣਾ ਕੇ ਰੱਖਣੀ ਹੈ। ਇਹ ਉਹਨਾਂ ਲਈ ਹੈ ਜਿਹੜੇ ਕਹਿੰਦੇ ਸੀ ਅੰਮ੍ਰਿਤਪਾਲ ਤਾਂ ਯੋਧਾ ਹੈ ਜੀ। ਹੁਣ ਦੁਬਈ ਕਿਉਂ ਗਿਆ? ਆਪੇ ਹੀ ਸਮਝ ਲਓ, ਇੱਕ ਦੁਬਈ ਤੋਂ ਆਇਆ ਸੀ ਅੰਮ੍ਰਿਤਪਾਲ, ਜਿਹੜਾ ਡਿਬਰੂਗੜ੍ਹ ਬੈਠਾ ਹੈ, ਤੇ ਇੱਕ ਅੰਮ੍ਰਿਤਪਾਲ ਮਹਿਰੋਂ ਦੁਬਈ ਨੂੰ ਭੱਜ ਗਿਆ ਕੁੜੀ ਦਾ ਕਤਲ ਕਰਕੇ। ਤਾਣਾ ਬਾਣਾ ਕੀ ਬੁਣਿਆ ਜਾਣਾ, ਪਹਿਲਾਂ ਕੀ ਬੁਣਿਆ ਸੀ, ਇਹ ਸਮਝ ਵਿੱਚ ਤੁਹਾਡੇ ਭੇਡਾਂ ਦੇ ਆਉਣਾ ਔਖਾ ਹੈ। ਮਾੜਾ ਮੋਟਾ ਕੁਛ ਪੜ੍ਹ ਲਿਆ ਕਰੋ। ਬਸ ਇੰਨੀ ਕੁ ਗੱਲਬਾਤ ਬਰਦਾਸ਼ਤ ਕਰ ਲਿਓ ਤੇ ਕੱਲ੍ਹ ਨੂੰ ਅਪਡੇਟ ਨਵੀਂ ਦੇ ਦਿਆਂਗੇ, ਠੀਕ ਹੈ। ਪਰ ਜਿਹਨਾਂ ਦੀ ਪੂਛ ਨੂੰ ਅੱਗ ਲੱਗੀ ਸੀ ਨਾ, ਹਾਏ ਅੰਮ੍ਰਿਤਪਾਲ ਨੂੰ ਮਾੜਾ ਕਿਉਂ ਕਹਿੰਦੇ ਹੋ, ਹਾਏ ਮਹਿਰੋਂ ਨੂੰ ਮਾੜਾ ਕਿਉਂ ਕਹਿੰਦੇ ਹੋ, ਹੁਣ ਸਮਝ ਆ ਗਈ, ਖਾਨੇ 'ਚ ਪੈ ਗਈ, ਖੋਪੜ 'ਚ ਪੈ ਗਈ ਵੀ ਕਿੱਦਾਂ ਮੂਰਖ ਬਣਾ ਕੇ ਭੱਜਿਆ। ਉਹ ਤਾਂ ਜਦੋਂ ਨਾ ਉਹਦਾ ਕਤਲ ਕਰਤਾ ਸੀ, ਉਦੋਂ ਏਅਰਪੋਰਟ ਨੂੰ ਚਲਾ ਗਿਆ ਸੀ। ਜਿਹੜੀਆਂ ਪੋਸਟਾਂ ਪਾਈਆਂ ਨੇ, ਉੱਥੇ ਜਾ ਕੇ ਪਾਈਆਂ ਨੇ, ਇੱਥੇ ਨਹੀਂ ਪਾਈਆਂ। ਇਹ ਸੂਰਮੇ ਨੇ। ਕਿਹੜੇ ਸੂਰਮੇ? ਜਿਨ੍ਹਾਂ ਦੇ ਜੁੱਤੀਆਂ ਜਿੰਨੀਆਂ ਵੀ ਪੈਣ, ਓਨੀਆਂ ਹੀ ਥੋੜ੍ਹੀਆਂ ਨੇ। ਇਹ ਉਹ ਸੂਰਮੇ ਨੇ।